ਉਹ ਵੀ ਲੱਖਾਂ ਲਗਾਤਾਰ 6 ਮੇਲਿਆਂ ਦਾ ਜੇਤੂ ਇਹ ਚੱਲਿਆ ਤਾਰਾ ਦੌਧਰ ਹਰਵਿੰਦਰ ਸਿੰਘ ਪੀਲੇ ਝੋਲੇ ਵਾਲਾ ਭਾਈ ਪ੍ਰਥੀ ਕਣਕਸਾਲਾ ਚੱਲਿਆ ਸਮੁੰਦਰ ਲੈ ਕੇ ਆਹ ਪੱਟਾ ਫੱਲੇ ਵਾਲੀਆ ਚੱਲਿਆ ਬਲਦੀਪ ਸਿੰਘ ਜੀ ਰਾਜਦੀਪ ਸਿੰਘ ਜੀ ਕੈਨੇਡਾ ਰਾਜਪ੍ਰੀਤ ਬੋਪਾਰਾ ਮਾ ਤੋਂ ਆਈਆਂ ਟੱਟਾਂ ਤੋਂ ਆ ਗੁਰਪ੍ਰੀਤ ਕੈਨੇਡਾ ਗਰਦੀਪ ਟੱਟ ਅਗੀ ਬਾਈ ਸਨੀ ਵਪਾਰੀ ਬਬਲੂ ਰਕਮਾ 500 ਦੇ ਵੱਲੋਂ ਆ ਗਿਆ ਹੋ 1:30 ਹੋ ਗਿਆ ਬਾਜੀ ਪਿੱਛੇ ਬਾਜੀ ਪਿੱਛੇ ਬਾਜੀ ਪਿੱਛੇ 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 ਅੱਪ ਲਾ ਬਾਜੀ ਬਾਪੂ ਸੈਕਿੰਡ 04 ਪੁਆਇੰਟ ਬਾਕੀ ਸਮਾਂ ਲੱਗ ਗਿਆ 23 ਸੈਕਿੰਡ 04 ਪੁਆਇੰਟ ਲੱਗ ਗਿਆ ਸਮਾਂ ਬਾਈਜੀ 04 ਪੁਆਇੰਟ ਲੱਗ ਗਿਆ ਸਮਾਂ ਇਹ ਕੌਣ ਭੱਜ ਗਿਆ ਏ ਮਨਜੀਤ ਸਿੰਘ ਡੋਕਰ ਜਗਤਪੁਰ ਦਾ ਭੱਜ ਗਿਆ ਸਮੁੰਦਰ ਇਹ ਸਮੁੰਦਰ ਭੱਜ ਗਿਆ ਟੀजे ਸ਼ੇਰ ਗਿੱਲ ਜਗਤਪੁਰ ਦਾ ਰਾਜੂ ਸਰਹਾਲੇ ਦਾ ਮੇਜਰ ਪਿਹਾਲੇ ਦਾ ਗੋਪੀ ਰੁੜਕੇ ਦਾ ਪਿਰਥੀ ਘੜਕਸਾਲੇ ਦਾ ਇਹ ਸਮੁੰਦਰ ਭੱਜ ਗਿਆ ਮਨਜੀਤ ਸਿੰਘ ਸੁਖਵਿੰਦਾ ਸਿੰਘ ਪੱਪੂ ਟੀजे ਸ਼ੇਰ ਗਿੱਲ ਮੇਜਰ ਪਿਹਾਲੇ ਰਾਜੂ ਸਰਹਾਲੇ ਦਾ ਉਰਲੇ ਪਾਸੇ 24 ਲੱਖਾਂ ਭੱਜ ਗਿਆ 24 ਲੱਖਾਂ ਜੋਰਾ ਸਿੰਘ ਜੀ ਦੌਧਰ ਵਾਲਿਆਂ ਦਾ ਭੱਜ ਗਿਆ 22 ਲੱਖਾ ਜੋਰਾ ਸਿੰਘ ਦੌਧਰ ਇਹ ਹਰਬਿੰਦਰ ਸਮਾਣਾ ਤਾਰਾ ਸਿੰਘੀ ਦੌਧਰ ਬੂਟਾ ਸਿੰਘੀ ਦੌਧਰ ਇਹ ਜੀਤੂ ਢੈਪੀ ਬੱਗਾ ਸਮਾਣਾ ਮਿੱਤਰੋ ਦੁਨੀਆ ਹਲਾਤੀ ਦੁਨੀਆ ਹਲਾਤੀ ਆ ਗਈ ਬਈ ਦੁਨੀਆ